ਠੰਡੀ ਬੋਹੜ ਪਿੱਪਲਾਂ ਦੀ ਛਾਂ ਵਰਗੀ, ਸ਼ਹਿਦ ਨਾਲੋਂ ਮਿੱਠੀ ਲੋਰੀ ਮਾਂ ਵਰਗੀ, ਸ਼ਹਿਦ ਨਾਲੋਂ ਮਿੱਠੀ ਲੋਰੀ ਮਾਂ ਵਰਗੀ। ਲੱਭਦੀ ਨਾ ਸਾਰੀ ਦੁਨੀਆ ਦੇ ਪਿਆਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ। ਪੁੱਤ ਮਰੇ ਤਕਦੀਰਾਂ ਫੁੱਟ ਜਾਂਦੀਆਂ, ਭਾਈ ਮਰ ਜਾਣ ਬਾਂਹਵਾਂ ਟੁੱਟ ਜਾਂਦੀਆਂ, ਭਾਈ ਮਰ ਜਾਣ ਬਾਂਹਵਾਂ ਟੁੱਟ ਜਾਂਦੀਆਂ। ਟੁੱਟ ਜਾਂਦੀ ਲੜੀ ਮੋਤੀਆਂ ਦੇ ਹਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ। ਗਲੀਆਂ ਨੇ ਰੋਣਾ ਨਾਲੇ ਕੱਖ ਰੋਣਗੇ, ਬਿੱਲੂ ਅਲਬੇਲਾ ਜਦੋਂ ਵੱਖ ਹੋਣਗੇ, ਬਿੱਲੂ ਅਲਬੇਲਾ ਜਦੋਂ ਵੱਖ ਹੋਣਗੇ। ਲੱਭਦਾ ਦੀਵਾਨਾ ਰੱਬ ਦਿਲਦਾਰ ਚੋਂ, ਲੱਭਦਾ ਦੀਵਾਨਾ ਰੱਬ ਦਿਲਦਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ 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 ਚੋਂ।